ਅੱਜ ਕੀ ਹੋਣ ਲੱਗਾ ਕਹਿੰਦੇ? ਕਹਿੰਦੇ ਅੱਜ ਗੱਡੀ ਦੇ ਸ਼ੀਸ਼ੇ ਕਾਲੇ ਹੋਣ ਲੱਗੇ ਆ। ਚਲੋ ਇੰਡੀਆ ਦੇ ਵਿੱਚ ਆਪਣੇ ਕਰ ਨਹੀਂ ਦਿੰਦੇ, ਕਹਿੰਦੇ ਚਲਾਣ ਆ। ਇੱਥੇ ਕਹਿੰਦੇ ਕਰਾਓ ਜਿੱਦਾਂ ਮਰਜ਼ੀ, ਕੋਈ ਚੱਕਰ ਹੀ ਕੋਈ ਨਹੀਂ। ਕਹਿੰਦੇ ਤੁਸੀਂ ਜਿਹੜੀ ਮਰਜ਼ੀ ਗੱਡੀ ਦੇਖ ਲਓ, ਸ਼ੀਸ਼ੇ ਤੁਹਾਨੂੰ ਕਾਲੇ ਮਿਲ ਜਾਣਗੇ। ਹਾਂ, ਪਰ ਜਿਹੜੇ ਫਰੰਟ ਆਹ ਵਾਲੇ ਸ਼ੀਸ਼ੇ ਨਹੀਂ ਆਪਾਂ ਕਰਾ ਸਕਦੇ, ਨਾ ਸਾਹਮਣੇ ਵਾਲਾ ਸ਼ੀਸ਼ਾ ਕਰਾ ਸਕਦੇ ਆ, ਪਿਛਲੇ ਤਿੰਨੇ ਸ਼ੀਸ਼ੇ ਕਰਾ ਸਕਦੇ ਆ। ਤੇ ਅੱਜ ਹੁਣ ਸ਼ੀਸ਼ੇ ਕਾਲੇ ਲੱਗੇ ਆ ਹੁਣ ਗੱਡੀ ਦੇ, ਤੇ ਕਰਾ ਦਈਏ ਕੰਮ। ਪਹੁੰਚ ਗਏ ਆ ਬਸ ਆਪਣੀ ਮੰਜ਼ਿਲ ਦੇ ਉੱਤੇ, ਤੇ ਫਿਰ ਦੇਖਦੇ ਕਿੱਦਾਂ ਲੱਗਦੀ ਆ, ਕਿਉਂਕਿ ਵਾਲੇ ਵਾਈਟ ਵਾਈਟ ਜਿਹਾ ਲੱਗਦੇ ਇਦਾਂ। ਤੇ ਅਸੀਂ ਕਿਹਾ ਇਹਨੇ ਥੋੜੇ ਜਿਹਾ ਹੁਣ ਕਾਲੇ ਕਰਾ ਦਿੰਨੇ ਆ ਆਹ ਜਿਹੜੇ ਪਿਛਲੇ, ਤੇ ਨਾਲ ਆਪਾਂ ਤਾਂ ਵੈਸੇ ਆ ਵੀ ਕਰਾ ਦੇਣੇ ਮਾੜੇ ਮਾੜੇ, ਵੀ ਜ਼ਿਆਦੇ ਨਹੀਂ ਕਰਾ ਸਕਦੇ ਇੱਥੇ, ਮਾੜੇ ਮਾੜੇ ਕਰਾਵਾਂਗੇ। ਤੇ ਪਿਛਲੇ ਤਾਂ ਚੱਲ ਕਰਾਉਣੇ ਕਰਾਉਣੇ ਆ ਫੁੱਲ ਡਾਰਕ, ਕੋਈ ਚਲਾਨ ਨਹੀਂ ਇੱਥੇ, ਨਾਲ ਸਰਟੀਫਿਕੇਟ ਮਿਲ ਜਾਂਦਾ ਹੈ ਵੀ ਤੁਸੀਂ ਕਰਾ ਲਏ ਆ, ਤੇ ਕੋਈ ਚੱਕਰ ਨਹੀਂ। ਫਿਰ ਇਧਰ ਗੱਭਰੂ ਮੇਰਾ ਨਾਲ ਆਇਆ। ਆਹੀ ਹੋ ਗਿਆ ਆਪ ਆਪਣੇ ਨਾਲ ਬਾਹਲੀ ਕਲੋਲ ਹੋ ਗਈ ਨਾ, ਹਨਾ? ਬਾਹਲੀ ਕਲੋਲ ਹੋ ਗਈ ਸਾਡੀ ਗੱਡੀ, ਸਾਡੇ ਬੰਦਾ ਲੈ ਗਿਆ। ਇਹਨੇ ਹੁਣ ਸਾਨੂੰ ਰੈਡੀ ਕਰਕੇ ਸਾਨੂੰ ਦੇਣੀ ਆ, ਤੇ ਕੋਈ ਬੈਠਣ ਨੂੰ ਜਗ੍ਹਾ ਹੈ ਨਹੀਂ ਇੱਥੇ ਸਾਡੇ ਵਾਸਤੇ ਤੇ ਕੁਛ ਨਹੀਂ। ਤੇ ਅਸੀਂ ਕਿਹਾ ਚਲੋ ਹੁਣ ਕਹਿੰਦਾ ਮੈਂ ਕਰਾ ਕੇ ਲਿਆ ਕੇ ਤੁਹਾਨੂੰ ਤੇ ਦਿੰਨਾ ਤਿਆਰ।
ਨਾਲ ਕੋਈ ਹੋਰ ਬੰਦਾ ਗੱਡੀ 'ਚ ਲੈ ਕੇ ਆਉਣਾ ਚਾਹੀਦਾ ਸੀ।
ਇੱਕ ਗੱਡੀ ਹੋਰ ਲੈ ਕੇ ਆਉਣੀ ਚਾਹੀਦੀ ਸੀ।
ਹਾਂ।
ਹਾਂ, ਮੈਡਮ ਸਾਡੀ ਹੁਣ ਖੁਸ਼ ਹੋ ਜੂਗੀ ਨਾ ਉਹਦੀ ਗੱਡੀ ਦੀਆਂ ਹੋ ਜਾਣਾ ਤਿਆਰੀ, ਗੱਡੀ ਉਹਦੀ ਸਜਾ ਦੇਣੀ ਅੱਜ ਅਸੀਂ ਥੋੜੀ ਜਿਹੀ।
ਬਰਥਡੇ, ਇੱਕ ਤੀਜਾ ਬਰਥਡੇ ਗਿਫਟ।
ਤੀਜਾ ਬਰਥਡੇ ਗਿਫਟ, ਚੁੰਨੀ ਹਰੀ ਹੋਈ ਜਾਂਦੀ ਬਰਥਡੇ ਗਿਫਟ ਦੇ ਚੱਕਰਾਂ ਦੇ ਵਿੱਚ। ਅਸੀਂ ਕਿਹਾ ਚਲੋ ਓਨਾ ਚਿਰ ਹੁਣ ਅਸੀਂ ਦੋ ਢਾਈ ਘੰਟੇ ਲੱਗਣੇ ਇਹਨੂੰ, ਅਸੀਂ ਓਨਾ ਚਿਰ ਹੁਣ ਇੱਥੇ ਘੁੰਮਾਂਗੇ, ਪਿੰਡ ਦੇਖਦੇ ਆ ਕਿੱਦਾਂ ਦਾ ਆ, ਤੇ ਤੁਹਾਨੂੰ ਵੀ ਪਿੰਡ ਦੀ ਸੈਰ ਕਰਾਉਣੇ ਨਾਲ ਨਾਲ, ਹਨਾ। ਇੱਕ ਇਟਲੀ ਦਾ ਖੂਬਸੂਰਤ ਇਹ ਵੀ ਪਿੰਡ ਆ, ਹਰ ਇਟਲੀ ਦਾ ਸਾਰੇ ਪਿੰਡ ਬਹੁਤ ਸੋਹਣੇ ਆ। ਘਰ ਦੇਖ ਤੂੰ ਕਿੰਨੇ ਸੋਹਣੇ ਸੋਹਣੇ ਇੱਥੇ। ਇਸ ਪਿੰਡ 'ਚ ਘਰ ਨਾ ਲੱਭ ਲਈਏ ਆਪਾਂ ਵੀ,
ਲੱਭ ਲਓ।
ਹਨਾ? ਬਹੁਤ ਸੋਹਣੇ ਸੋਹਣੇ ਘਰ ਆ, ਸਿੰਗਲ ਸਿੰਗਲ ਘਰ ਆ ਨਾ ਇੱਥੇ। ਆ ਸਾਰਾ ਏਰੀਆ ਇਦਾਂ ਦਾ ਹੀ ਆ, ਸਿੰਗਲ ਸਿੰਗਲ ਘਰਾਂ ਦਾ ਹੀ ਆ। ਤੇ ਜਦੋਂ ਕਿਸੇ ਪਿੰਡ ਵਿੱਚ ਜਾਈਏ ਨਾ, ਮੈਂ ਕਹਿ ਦੂੰਗਾ ਇੱਥੇ ਫਲਾਨੀ ਚੀਜ਼ ਆ, ਇੱਥੇ ਇਦਾਂ ਵਾ, ਇਹਨੂੰ ਪਹਿਲਾਂ ਪਤਾ ਲੱਗ ਜਾਂਦਾ ਗੱਭਰੂ ਸਾਡੇ ਨੂੰ ਵੀ ਇੱਥੇ ਇੱਥੇ ਵੀ ਪੇਪਰ ਪਾਇਆ ਹੋਣਾ ਇਹਨਾਂ ਨੇ।
ਇੱਥੇ ਵੀ ਪੇਪਰ ਪਾਇਆ ਆ।
ਤਾਂ ਇਹ ਪੇਪਰਾਂ ਦਾ ਕੰਮ ਫਿਰ ਤੈਨੂੰ ਪਤਾ ਹੀ ਆ, ਪੁਬਲੀਚੀਤਾ ਇਟਲੀ ਵਾਲਿਆਂ ਦਾ ਮੇਨ ਇਹ ਹੁੰਦਾ ਪੁਬਲੀਚੀਤਾ।
ਡੇਢ ਨਵੇਂ ਆਉਂਦੇ।
ਨਵੇਂ ਆਉਂਦੇ ਪੁਬਲੀਚੀਤਾ ਜਿਹਨੇ ਕਰ ਲਿਆ ਬਸ ਕੇ ਸਮਝ ਲਓ ਇਟਲੀ ਚ ਪੱਕਾ ਹੋ ਗਿਆ, ਹਨਾ।
ਉਹਨੇ ਪਹਿਲੇ ਹੀ ਸਵਾਦ ਲੈ ਲਿਆ ਇਟਲੀ ਦਾ।
ਇਟਲੀ ਦਾ ਸਵਾਦ ਉਹਨੇ ਘਾਟ ਘਾਟ ਦਾ ਪਾਣੀ ਪੀ ਲਿਆ ਸਮਝ ਲਾ, ਜਿਹਨੇ ਪੁਬਲੀਚੀਤਾ ਕਰ ਲਿਆ, ਹਨਾ।
ਹਾਂ।
ਇਹ ਇੱਥੇ ਦਾ ਮੇਨ ਕੰਮ ਹੀ ਹੈ ਇੱਕ। ਬਹੁਤ ਬੰਦਿਆਂ ਨੇ ਕੀਤਾ ਪੁੱਤ, ਜਿਹਨਾਂ ਕੋਲ ਪੇਪਰ ਨਹੀਂ ਹੁੰਦੇ ਸੀਗੇ ਉਹਨਾਂ ਨੇ ਕੀਤੇ ਆ। ਚਲੋ ਸਾਡੇ ਕੋਲ ਤਾਂ ਹੈਗੇ ਸੀਗੇ, ਕੰਮ ਜਦੋਂ ਨਹੀਂ ਮਿਲਦਾ ਸੀ ਬੰਦਾ ਕਰਦਾ ਹੀ ਆ।
ਉਹਨੇ ਲੰਘ ਗਿਆ ਇੱਕ ਪੁਬਲਿਸਿਟਾ।
ਕੀ ਇਹ ਪੁਬਲੀਚੀਤੇ ਵਾਲਾ ਕਿੱਥੇ ਲੰਘ ਗਿਆ
ਉਹ ਤਾਂ ਦਸ ਸਾਈਕਲ ਚਲਾਉਣ।
ਵਿਚਾਰਾ। ਬੜਾ ਔਖਾ ਕੰਮ ਆ, ਕਹਿਣਾ ਸੌਖਾ ਕਹਿਣਾ, ਸਾਈਕਲ ਤੇ ਫਿਰਦੇ ਆ, ਬਹੁਤ ਔਖਾ ਆ। ਇੰਨੀਆਂ ਗਰਮੀ ਹੁਣ ਦੇ ਮੂਹਰੇ ਕਿੰਨੀ ਗਰਮੀ ਹੋਈ, ਗਰਮੀ 'ਚ ਵੀ ਔਖਾ, ਠੰਡ 'ਚ ਵੀ ਔਖਾ, ਹਨਾ।
ਉਹ ਵੀ ਤੁਸੀਂ ਦੱਸਦੇ ਸੀ ਜੋ ਬਰਫਾਂ ਪੈਂਦੀਆਂ ਹੁੰਦੀਆਂ, ਸਾਈਕਲ ਤੋਂ ਡਿੱਗ ਜਾਣਾ, ਕਿਉਂਕਿ ਫਿਰ ਸਲਿੱਪ, ਸਾਈਕਲ ਕਿਹੜੇ ਇੰਨੇ ਵਧੀਆ ਹੁੰਦੇ।
ਡਿੱਗ ਜਾਂਦੇ ਹੁੰਦੇ ਸੀ। ਹੁਣ ਫੈਕਟਰੀ ਦੇ ਵਿੱਚ ਕੰਮ ਕਰਦੇ ਆ, ਕੁਛ ਵੀ ਹੋ ਗਿਆ ਮਾੜਾ ਮੋਟਾ ਵੀ, ਬਲਾਤੀਆਂ ਪਾ ਦਿਓ ਜੀ, ਉਹ ਹੋ ਗਿਆ ਜੀ, ਚਲ ਪੈਸੇ ਮਿਲ ਜਾਣੇ ਨਾ ਕੁਛ ਨਾ ਕੁਛ।
ਹੂੰ।
ਉੱਥੇ ਕੀ ਬੰਦਾ ਕਰੂਗਾ? ਕੁਛ ਵੀ ਨਹੀਂ ਪਤਾ, ਦਿਹਾੜੀ ਨਾਲ ਲੱਗੀ, ਪੈਸੇ ਨਹੀਂ ਮਿਲਣੇ। ਉਬਲੀ
ਨਾਲੇ ਸਾਈਕਲ ਸਾਈਕਲ ਕਿਹੜਾ ਏਡੇ ਵ- ਵਧੀਆ ਹੁੰਦੇ ਸੀ।
ਹਾਂ, ਸਾਈਕਲ ਤੇ ਚੱਲ ਜਿੱਦਾਂ ਦੇ ਹੈਗੇ ਸੀ, ਬੰਦੇ ਦੀ ਮਜਬੂਰੀ ਹੁੰਦੀ ਪੁੱਤ, ਮਜਬੂਰੀ ਬਣ ਜਾਂਦੀ ਆ। ਬੰਦੇ ਨੇ ਦਿਹਾੜੀ ਲਾਊਗਾ, ਦਿਹਾੜੀ ਮਿਲਣੀ ਆ, ਉਹਦਾ ਕੁਛ ਨਹੀਂ ਮਿਲਣਾ। ਮੇਰਾ ਮੂੰਹ ਨਹੀਂ ਵਿੱਚ ਆਉਂਦਾ, ਮੂੰਹ ਵੱਡਾ ਆ ਕਿ ਮੂੰਹ ਛੋਟਾ? ਆਪਣੇ ਮੂੰਹ ਵਾਲੇ ਵੱਡੇ ਹੋਏ ਆ। ਲੈ ਘਰ ਫੇ ਆ ਗਿਆ, ਕਿੰਨੇ ਸੋਹਣੇ ਸੋਹਣੇ। ਪਹਿਲਾਂ ਤਾਂ ਕੌਫੀ ਪੀ ਗਿਆ, ਹੁਣ ਨਾ ਬੈਠੀਏ ਨਾਲੇ ਇਹ ਅੰਦਰ ਟਿਕ ਕੇ ਇੱਥੇ ਪੀਨੇ ਆ ਕਫੇ ਤੇ ਪੀਏ ਕਫੇ ਹਨਾ।
ਹਾਂ, ਤਿੰਨ ਘੰਟੇ ਤਿੰਨ ਘੰਟੇ।
ਗੱਭਰੂ ਨੇ ਖਾ ਲਈ ਜਲਾਤੋ, ਆਈਸਕ੍ਰੀਮ ਖਾ ਕੇ ਵਿਹਲਾ ਹੋ ਗਿਆ। ਮੈਂ ਕਾਫੀ ਵਾਲਾ ਕੱਪ ਵਿਹਲਾ ਕਰਤਾ ਹੈ। ਹੋ ਗਏ ਉਹ ਬਲੈਕ ਸ਼ੀਸ਼ੇ ਐਨ। ਇਹ ਲੈ, Check ਕਰ ਲਾ ਆਪਦੀ ਗੱਡੀ ਹੁਣ।
Yay!
ਧਵਾਉਣ ਵਾਲੀ ਆ ਬਸ, ਅੰਦਰੋਂ ਬਾਹਰੋਂ ਸਾਫ਼ ਕਰਾਉਣ ਵਾਲੀ ਆ, ਥੋੜਾ ਸਾਫ਼ ਕਰਾ ਲਈ ਆ।
ਹੈ
Happy birthday.
Thank you.
ਵੱਡੀ ਚੱਲੀ ਜਾਣਾ ਹੁਣ।
Yeah,
ਹਾਂ, ਤੇ ਇਹਦੇ ਸ਼ੀਸ਼ੇ ਨਹੀਂ ਥੱਲੇ ਕਰਨੇ, ਹੀਟ ਨਹੀਂ ਚਲਾਉਣੀ ਵਿੱਚ
ਕਿੱਦਣ ਤੱਕ?
ਦੋ ਦਿਨ ਘੱਟੋ ਘੱਟ।
ਲੂਣੇ ਦੀ ਨੂੰ ਮੈਂ।
ਹਾਂ, ਲੂਣੇ ਦੀ ਵੀ ਸ਼ੀਸ਼ੇ ਨਹੀਂ ਠਲਾਉਣੇ ਇਹਦੇ, ਜਿੰਨਾ ਚਿਰ ਇਹ ਪਾਣੀ ਇਹਦਾ ਵਿੱਚੋਂ ਐ ਸੁੱਕਦਾ ਨਹੀਂ।
ਹਾਂ,
ਠੀਕ ਹੈ ਜੀ, ਸਖਤ ਹਦਾਇਤ ਹੈ ਤੁਹਾਡੇ ਵਾਸਤੇ।
ਓਕੇ ਬਾਬੇ ਜੀ।
ਹੀਟ ਨਹੀਂ ਚਲਾਉਣੀ, ਜੇ ਪਿੱਛੇ ਵੀ ਕੋਈ ਬਹਿ- ਬਹਿਣਾ ਕਿਸੇ ਨੇ, ਉਹਨੂੰ ਦੱਸ ਨਹੀਂ ਵੀ ਸ਼ੀਸ਼ੇ ਨਾਲ ਥੱਲੇ ਕਰ ਦਿਓ ਕਿਤੇ, ਨਾਲ ਹੀ ਪਿੱਲੀ ਕੋਲਾ ਇਕੱਠਾ ਹੋ ਜਾਣਾ।
ਨਹੀਂ, ਮੈਂ ਲਿਜਾਣੀ ਨੀ ਗੀ, ਮਤਲਬ ਮੈਂ ਖੜੀ ਕਰ ਜਾਣੀ ਆ ਹਨਾ।
ਕਿਉਂ, ਸੋਮਵਾਰ ਨੂੰ ਜਾਣਾ ਤੁਸੀਂ? ਹਾਂ,
ਇਹ ਨਹੀਂ ਚੱਲ ਕਰ ਸਕਦਾ ਸ਼ੀਸ਼ਾ।
ਦੋ ਕੁ ਦਿਨ ਘਰੇ ਰੱਖ ਲਾਂਗੇ, ਫਿਰ ਬਾਅਦ ਚ ਲੈ ਜਾਂਗੇ।
ਸ਼ੀਸ਼ਾ ਨਹੀਂ ਹਿਲਾ ਸਕਦਾ ਇਹਦਾ, ਇਸ ਕਰਕੇ ਤੈਨੂੰ ਬਿਠਾਉਣਾ ਹੀ ਨਹੀਂ ਵਿੱਚ ਅਸੀਂ ਹੁਣ ਦੋ ਦਿਨ।
ਫਿਰ ਕਹਿੰਦਾ
ਆਹ ਲੀਕਾਂ ਦਿਖਦੀਆਂ ਇਹਦੀਆਂ।
ਨਹੀਂ ਸਾਉਣੀ, ਫਿਰ ਕਹਿੰਦਾ
ਹਾਂ, ਇਹ ਫਿਰ ਦਿਸਣੋਂ ਹਟ ਜਾਣੀ ਆ।
ਆਹ ਪ੍ਰੋਡਕਟ ਪਾਇਆ ਹੋਣਾ ਕੋਈ ਉੱਤੇ,
ਸਾਉਣੀ
ਪਤਾ ਨਹੀਂ।
ਆਵੇ ਵਾਈਟ ਵਾਈਟ ਹੋਇਆ, ਧਵਾਉਣੀ ਪੈਣੀ ਆ।
ਹਾਂ
ਧਵਾ ਵੀ ਬਾਅਦ ਚ ਹੀ ਹੋਣੀ ਆ,
ਕੱਲ ਮੈਂ ਸ਼ੀਸ਼ਾ,
ਹੈ ਆ ਹਾਂ, ਤੂੰ ਦੱਸ, ਤੈਨੂੰ ਬਿਠਾਉਣਾ ਹੀ ਨਹੀਂ ਵਿੱਚ,
ਧਵਾ ਵੀ ਬਾਅਦ ਚ ਹੀ ਹੋਣੀ ਆ।
ਕੱਲ ਮੈਂ ਸ਼ੀਸ਼ਾ ਨਹੀਂ।
ਕੋਈ ਸ਼ੀਸ਼ਾ ਵੀ ਨਹੀਂ
ਕਿੰਨੀ ਲੁੱਕ ਦਾ ਫਰਕ ਪੈਂਦਾ।
ਦੋ ਡੰਡੀ, ਦੋ ਡੰਡੀ।
ਹੈ। ਦੋਏ ਜ਼ੋਰ ਨਹੀਂ।
ਓਕੇ, ਸਹੀ ਹੈ।
ਹਾਂ
ਇਹ ਲੱਗੇ ਸੀ ਇੱਕ ਸੈਵਨ
ਉਹਨੇ ਤਾਂ ਪੀਣਾ ਨਹੀਂ,
ਹਾਂ, ਨਵੂ ਨਹੀਂ ਪੀਂਦਾ।
ਥ੍ਰੀ।
ਸਪਰਾਈਟ ਪੀਣਾ।
ਹੋ ਗਏ ਫਿਰ
ਜਾਂ ਮੈਂ ਕੱਲਾ ਸਪਾਈਟ ਪੀਣਾ,
ਹੂੰ ਹੂੰ
ਪਾਰਟੀ ਟਾਈਮ।
ਮੈਂ ਕੱਲਾ ਪੀਣਾ ਪੰਜ ਕੋਟ
ਹੈ
ਪੰਜ ਘੁੱਟ, ਤੂੰ ਕੋਈ ਘੁੱਟ ਨਹੀਂ ਪੀਣਾ ਹੈਗਾ।
ਇੱਕ ਕੋਟ।
ਇਹ ਤਾਂ ਬੰਦ ਹੋਣਾ ਨਹੀਂ ਚਾਹੀਦਾ ਵੈਸੇ।
ਗੱਡੀ ਦੇ ਸ਼ੀਸ਼ੇ, ਗੱਡੀ ਦੇ ਸ਼ੀਸ਼ਿਆਂ ਦੀ ਪਾਰਟੀ।
ਹੂੰ, ਜਿਹੜੀ ਮਰਜ਼ੀ ਸਮਝ ਲਓ, party ਆ।
Happy birthday, happy birthday.
Happy birthday ਰਹਿਣਾ ਸਾਡਾ ਕਈ ਦਿਨ ਨਾ।
ਕੱਲਾ ਅੱਜ ਯਾ ਜੋ ਫਿਰ ਤੋਂ ਮੰਮਾ ਦੀ ਬਰਥਡੇ ਹੋਣਾ, ਫਿਰ ਤੋਂ ਅੱਜ ਹੈਪੀ ਬਰਥਡੇ।
ਹਾਂ, ਕੱਲਾ ਅੱਜ। ਹਾਂ,
ਇਹਦੇ ਲੋੜ ਨਹੀਂ, ਉਹਨਾਂ ਨੇ ਕਹਿਣਾ ਇਹਨਾਂ ਦੀ ਲੋੜ ਨਹੀਂ ਹੈਗੀ, ਇਹ ਤਾਂ ਤੁਸੀਂ ਓਦਾਂ ਹੀ ਬੰਦ ਕਰਨ ਲੱਗ ਗਏ ਹੁਣ।
ਖਾਓ ਖਾਓ ਕਬਾਬ। ਬੜੀ ਫੁਰਤੀ ਮਾਰੀ ਕੱਪੜੇ ਲਾਉਣ ਦੀ ਹੈ,
ਕੀ ਹੁਣ?
ਫਿਰ ਲੇਟਣਾ ਨਹੀਂ ਹੁੰਦਾ ਸੋਫਿਆਂ ਤੇ।
ਬੜੀ ਛੇਤੀ ਮਿੰਟੋ ਮਿੰਟੀ ਆਣ ਕੇ ਕੱਪੜੇ ਲਾ ਲਿਆ। ਮੈਂ ਤਾਂ ਗੱਡੀ ਖੜੀ ਕਰਕੇ ਆਇਆ ਯਾਰ, ਇੰਨੀ ਸਪੀਡ।
ਇਹ ਪਜਾਮਾ ਬਦਲਣਾ ਉਹਨੇ, ਹੁੱਡੀ ਲਾਈ ਆ ਉਹਨੇ।
ਹਾਂ ਹਾਂ, ਕਿੱਦਾਂ ਫਿਰ, ਠੀਕ ਆ?
ਵਧੀਆ ਵਧੀਆ,
ਖਾ ਪੀ ਲਿਆ?
Happy birthday.
ਪੈਸੇ ਖਰਚ ਕੇ ਠੀਕ ਹੀ ਹੁੰਦੇ ਆ ਅਸੀਂ।
ਇਹ ਵਲੌਗ ਸਾਡੇ ਇੱਕੋ ਦਿਨ ਹੀ ਬਣ ਗਿਆ ਨਾ ਤੂੰ।
ਹਾਂ
Happy birthday.
ਪਹਿਲਾਂ ਤੇਰੇ Birthday ਦਾ ਮਨਾ ਲਿਆ ਤੇ ਫਿਰ ਸ਼ਾਮਾਂ ਨੂੰ ਅਸੀਂ ਗੱਡੀ ਦੇ ਸ਼ੀਸ਼ੇ ਕਾਲੇ ਕਰਾ ਲਿਆਂਦੇ ਤੇ ਖਾ ਪੀ ਆਏ ਬਾਹਰ ਹਨਾ।
ਹਾਂ ਹਾਂ ਹਾਂ, ਬਰਥਡੇ ਤੇ ਹੀ ਸਾਰੇ ਕਾਰਜਕ੍ਰਮ ਸੰਪੰਨ ਕੀਤੇ ਆ
ਹਾਂ ਹਾਂ, ਹਾਂਜੀ, ਹੋਰ ਕੁਛ ਕਹਿਣਾ?
ਹਨਾ।
ਕਿਆ?
ਕਹਿਣਾ ਚਾਹੁੰਦੇ ਕੁਛ ਭਾਜੀ, ਤੁਸੀਂ ਕੀ ਖਾ ਕੇ ਆਏ?
Pizza.
ਹੋਰ?
Margarita.
Okay, ਖਾ ਨਹੀਂ ਹੋਇਆ ਤੇਥੋਂ ਸਾਰਾ ਘਰੇ ਤੇ ਤੂੰ ਦੂਜੇ ਪੀਜ਼ੇ ਨੂੰ ਧਿਆਨ ਰੱਖਦਾ ਨਾ, ਉੱਥੇ ਤੇ ਇੱਕ ਵੀ ਨਹੀਂ ਪੂਰਾ ਕਰ ਹੋਇਆ।
ਖੰਗੀ ਜਾਂਦਾ ਸੀ ਤੇ ਖੰਗੀ ਜਾਂਦਾ ਸੀ ਰਸ਼ ਦੇ ਲੱਗ ਕਿੰਨੇ।
ਆਦਤ ਵੀ ਐ ਇਹਨੂੰ, ਆਦਤ ਵੀ ਐ ਇਹਨੂੰ।
ਆਦਤ ਹੈ ਤੈਨੂੰ?
ਹਾਂ, ਆਦਤ ਆ, ਤਾਂ ਕਰਕੇ ਖੰਘਦਾ ਆ।
ਨਹੀਂ।
ਹਾਂ,
ਹੋਰ
ਹਨੇਰਾ ਹੋ ਗਿਆ।
ਉਹ ਕਿ ਕੋਈ ਮਾਰੀ।
ਹਨੇਰਾ ਹੋ ਗਿਆ, ਸਵੇਰ ਦੇ ਉੱਠੇ ਆ, ਵੇਖ ਲਓ।
ਸਵੇਰ ਦੇ ਉੱਠਿਆ, ਰਾਤ ਦੇ ਨੌ ਵੱਜ ਗਏ ਆ।
ਚਾਰ ਸੌ ਚੱਲ ਆ, ਅਜੇ ਇਦਾਂ ਹੀ ਆ, ਚਾਰ ਸੌ
ਹਾਂ
ਨੌ ਵੱਜ ਗਏ, ਨੌ ਵੱਜ ਗਏ।
ਚਾਲੀ ਚੱਲੀ ਜਾਂਦਾ। ਹਾਂ ਹਾਂ, ਨੌ ਵੱਜ ਗਏ ਆ।
ਹਾਂ,
ਹੁਣ ਸੋਣਾ।
ਛੱਡ ਪਰੇ।
ਹਾਂ, ਨਹਾਉਣਾ ਕਿ ਸੌਣਾ?
ਨੌਣਾ।
ਹਾਂ
ਫਿਰ ਮੈਂ ਦੇਖਣਾ ਫੋਨ।
ਹਾਂ, ਫੋਨ ਨਹੀਂ ਦੇਖਣਾ।
ਹੈ, ਫੋਨ ਨਹੀਂ ਦੇਖਣਾ।
ਹਾਂਜੀ ਹਾਂਜੀ, ਦੇਖਣਾ।
ਨਾ ਨਾ।
ਹਾਂਜੀ ਭਾਜੀ, ਫੇਰ ਜੂੜੇ ਤੇ ਰਬੜ ਪਾਈਏ, ਅਜੇ ਹੁਣ ਤਾਂ ਪਾ ਕੇ ਹਟੀ ਆ।
ਹਾਂ, ਕੁਛ ਕਹਿਣਾ ਭਾਜੀ ਤੁਸੀਂ?
ਨਹੀਂ, ਮੇਰੇ ਦਾ ਫੋਨ ਉਹ ਮਾਰ।
ਕਬਾਬ ਤੇ ਰਸ਼ ਹੀ ਬੜਾ ਸੀ ਨਾ, ਬਹੁਤ ਰਸ਼ ਸੀਗਾ।
ਹੂੰ,
ਬਹੁਤ ਚੱਲਦਾ ਨਾ ਕਬਾਬ ਇਹ, ਸੋਹਣਾ ਸੋਹਣਾ ਬਣਾਉਂਦੇ।
ਓਕੇ, ਨਹੀਂ
ਓਕੇ, ਚੱਲਦੀ ਆ ਵੀਡੀਓ।
ਹਾਂ, ਵਧੀਆ ਚੱਲਦਾ ਆ, ਸਾਰੀਆਂ ਮਤਲਬ ਕਮਿਊਨਿਟੀਆਂ ਦੇ ਲੋਕ ਆਉਂਦੇ ਉੱਥੇ ਵੀ ਜਿੰਨੇ ਵੀ ਖਾਣਾ
ਬਹੁਤ ਰਸ਼। ਹੂੰ ਹਾਂ, ਕਿਉਂਕਿ ਇਹਨਾਂ ਦੇ ਥੋੜਾ ਵਧੀਆ ਬਣਾਉਂਦੇ ਨੇ ਜਿਹੜੇ ਤਰਕਿਸ਼ ਵਾਲੇ ਹੁੰਦੇ ਨਾ, ਇਹਨਾਂ ਦਾ ਜਿਹੜੇ ਪਾਨੀ ਆਪ।
ਸਪਾਈਸੀ ਜਿੱਦਾਂ ਦਾ ਵੀ ਤੁਸੀਂ ਖਾਣਾ ਆ, ਮਤਲਬ ਵਧੀਆ ਕੁੱਕ ਕੁੱਕ ਹੋਇਆ ਹੁੰਦਾ ਚਿਕਨ ਜਿਵੇਂ।
ਹਾਂ ਹਾਂ, ਪਾਨੀ ਵਧੀਆ ਬਣਾਉਂਦੇ। ਜਾਂ ਆਪਾਂ ਕਲਦੈਰੋ ਜਾਂਦੇ, ਉਹ ਪਾਕਿਸਤਾਨੀਆਂ ਦਾ ਆ, ਤੇ ਉਹ ਵੀ ਬਹੁਤ ਵਧੀਆ ਬਣਾਉਂਦੇ ਆ।
ਹਾਂ ਹਾਂ, ਇਹ ਕਬਾਬ ਜਿਹੜੇ ਆ ਪਾਕਿਸਤਾਨੀਆਂ ਦੇ ਆ ਜਾਂ ਤੁਰਕੀ ਵਾਲਿਆਂ ਦੇ ਆ ਜਾਂ ਇਹਨਾਂ ਵਧੀਆ ਹੁੰਦਾ ਖਾਣਾ, ਥੋੜਾ ਜਿਹਾ ਸਪਾਈਸੀ ਹੁੰਦਾ ਆ, ਚਟਪਟਾ।
ਹਾਂ, ਵਧੀਆ ਬਣਾਉਂਦੇ ਆ। ਹੂੰ ਜਿਹੜੇ ਬਾਹਲਾ ਵਿੱਚ ਕਰ ਜਾਂਦੇ, ਪਾਨੀ ਨਹੀਂ ਚੱਜ ਦੀ ਬਣਾਉਣੀ ਕੋਈ, ਰੈਡੀਮੇਡ ਜਿਹੜਾ ਮਾਰਕੀਟਾਂ 'ਚੋਂ ਲਿਆਣ ਕੇ ਬਣਾਉਂਦੇ, ਇਹ ਖੁਦ ਬਣਾਉਂਦੇ।
ਇਹ ਪਾਨੀ ਖੁਦ ਬਣਾਉਂਦੇ ਹਨ।
ਜਿਹੜੇ ਪਾਨੀਆਂ ਖੁਦ ਬਣਾਉਂਦੇ, ਤਕਰੀਬਨ ਉਹਨਾਂ ਦੀ ਵਧੀਆ ਹੀ ਆ।
ਹਾਂ, ਜਿਹੜੀ ਪਾਨੀ ਮਾਰਕੀਟ ਵਾਲੀ ਆ, ਉਹਦੇ ਫਿਰ ਟੇਸਟ ਵਿੱਚ ਫਰਕ ਪੈ ਜਾਂਦਾ ਨਾ।
ਹਾਂ, ਜਿੱਦਾਂ ਇੱਕ ਵਾਰੀ ਉਹ ਕਿੱਥੋਂ ਲਨੀਗੋ ਤੋਂ ਲੈ ਆਏ ਸੀਗੇ, ਉਹ ਲਿਡਲ ਵਾਲੀਆਂ ਪਾਨੀਆਂ ਦੇ ਵਿੱਚ ਉਹਨਾਂ ਨੇ ਪਾ ਕੇ ਦੇਤਾ, ਜਿਹੜੀ ਲਿਡਲ ਚ ਆਉਂਦੀਆਂ ਆ, ਕੱਚਾ ਦੇਤਾ ਇਹਨਾਂ ਨੇ।
ਹਾਏ, ਉਹ ਤਾਂ ਕਿਸੇ ਕੰਮ ਦਾ ਨਹੀਂ ਸੀਗਾ ਨਾ ਉਹ। ਉਹ ਤਾਂ ਮੀਟ ਵੀ ਕੱਚਾ ਹੀ ਸੀ ਸਾਰਾ। ਬੰਦੇ ਦਾ ਮਨ ਹੀ ਚਲਿਆ ਜਾਂਦਾ, ਮੁੜ ਕੇ ਦਿਲ ਹੀ ਨਹੀਂ ਸੀ ਕੀਤਾ, ਕਈ ਚਿਰ ਕਬਾਬ ਖਾਦਾ ਹੀ ਨਹੀਂ ਸੀਗਾ, ਦਿਲ ਨਹੀਂ ਸੀ ਕਰਦਾ ਖਾਣ ਨੂੰ।
ਮੁੜ ਕੇ ਨਹੀਂ। ਹਾਂ, ਕਈ ਵਧੀਆ ਬਣਾਉਂਦੇ ਆ।
ਸੋ ਜਦੋਂ ਖਾਣ ਜਾਣਾ ਹੈ, ਖਾਣ ਵਾਲੀ ਜਦੋਂ ਆਪਾਂ ਪੈਸੇ ਪੇ ਕਰਨੇ ਆ, ਫਿਰ ਚੀਜ਼ ਦੀ ਕੁਆਲਿਟੀ ਤੇ ਕੁਆਂਟੀਟੀ ਦੋਨੋਂ ਚੀਜ਼ਾਂ ਵਧੀਆ ਹੋਣੀਆਂ ਚਾਹੀਦੀਆਂ।
ਹਾਂ, ਤੇ ਜਿੱਥੋਂ ਵਧੀਆ ਮਿਲਦੀ ਚੀਜ਼, ਬੰਦਾ ਸੋਚਦਾ ਕਿ ਵੀ ਇੱਥੇ ਜਾਣਾ ਆ, ਜਿੱਥੋਂ ਥੋੜੀ ਦੂਰ ਹੀ ਜਾਣਾ ਪਵੇ।
ਹਾਂ, ਕਿਉਂਕਿ ਸਵੇਰ ਦੇ ਇਦਾਂ ਹੀ ਆ, ਮਤਲਬ ਕਦੇ ਆ ਜਾ ਕਦੇ ਚੱਲ ਜਾ।
ਅੱਜ ਅਸੀਂ ਪਰ ਲਾਗੇ ਛਕੇ ਆਏ ਆ। ਹਾਂ, ਉਦਾਂ ਅਸੀਂ ਕੱਲ ਲਹਿਰੋਂ ਹੀ ਜਾਣਾ ਸੀਗਾ।
ਵੈਸੇ ਕਲਦੈਰੋ ਜਾਣਾ ਫਿਰ ਸਹੀ, ਬਥੇਰੇ ਮੌਕੇ ਆਉਣੇ ਆ ਫਿਰ ਕਲਦੈਰੋ।
ਹਾਂ, ਨਾ ਬੜੇ ਚਿਰਾਂ ਬਾਅਦ ਖਾਧਾ ਹੁੰਦਾ ਆਪਾਂ ਨਾ।
ਹਾਂ, ਆਪਾਂ ਸਰਦੀਆਂ ਦਾ ਖਾਦਾ ਹੋਇਆ ਜੋ ਤੁਹਾਡਾ ਬਰਥਡੇ ਸੀ ਦਸੰਬਰ ਦਾ।
ਹਾਂ ਹਾਂ,
ਹਾਂ, ਹੁਣ ਗਏ ਆ ਆਪਾਂ ਅਪ੍ਰੈਲ ਦੇ ਵਿੱਚ।
ਬੜੇ ਚਿਰਾਂ ਬਾਅਦ ਤੇਰੇ ਬਰਥਡੇ ਤੇ ਗਏ ਆ।
ਹਾਂ, ਚਾਰ ਮਹੀਨੇ ਹੋ ਚੱਲੇ ਹੁਣ ਜਾ ਕੇ ਆਏ।
ਤੂੰ ਪੀ ਪੀ ਬਜਾਈ ਜਾਂਦਾ ਸਵੇਰ ਦਾ ਹੀ ਅੱਜ ਨਾ। ਹਾਂ
ਉਹ ਇਹ ਇੱਕ ਬਹਾਨਾ ਹੁੰਦਾ, ਖਾਈ ਦੀਆਂ ਤੇ ਚੀਜ਼ਾਂ ਅੱਗੋਂ ਪਿੱਛੋਂ ਵੀ ਆ ਤੇ ਬਣਾਉਂਦੇ ਵੀ ਰਹੀਦਾ।
ਹਾਂ,
ਬਣਾਇਆ ਨਹੀਂ ਚਲੋ ਅੱਜ ਕੁਛ ਵੀ, ਐਵੇਂ ਕਹੀਏ ਕੁਛ ਸਪੈਸ਼ਲ ਨਹੀਂ ਬਣਾ ਹੋਇਆ, ਇੰਨਾ ਟਾਈਮ ਵੀ ਨਹੀਂ ਸੀਗਾ ਕੋਲ। ਜਦੋਂ ਬੰਦਾ ਕੰਮ ਤੋਂ ਥੱਕਿਆ ਆਉਂਦਾ ਆ, ਫਿਰ ਸੋਚਦਾ ਆ ਕਿ ਘਰ ਦੇ ਹੋਰ ਨਿੱਕੇ ਮੋਟੇ ਕੰਮ ਕਰ ਲਈਏ।
ਯਾ ਯਾ
ਬਣਾਉਣਾ ਪਵੇ ਤੇ ਬਣਾਉਣਾ ਹੀ ਆ, ਖਾਈਦਾ ਹੀ ਆ, ਰੋਜ਼ ਘਰੇ ਬਣਾ ਕੇ ਹੀ ਖਾਈਦਾ।
ਅੱਜ ਆ ਕੰਮ ਸੀਗਾ, ਗੱਡੀ ਦੀ ਅਪਾਇੰਟਮੈਂਟ ਸੀਗੀ ਸ਼ੀਸ਼ਿਆਂ ਦੀ, ਉਹਦਾ ਕਰਕੇ ਵੀ ਥੋੜਾ ਜਿਹਾ ਸਾਡਾ ਸੀਗਾ।
ਹੂੰ, ਤੇ ਤਿੰਨ ਚਾਰ ਘੰਟੇ ਟਾਈਮ
ਹਾਂ, ਕੋਈ ਤਿੰਨ ਘੰਟੇ ਲੱਗੇ ਫਿਲਮ ਲੱਗਣ ਨੂੰ, ਤੇ ਹੁਣ ਦੋ ਦਿਨ ਖੜੀ ਰੱਖਣੀ ਪੈਣੀ ਆ।
ਤੇ ਹੁਣ ਦੋ ਦਿਨ ਉਹਨੂੰ ਰੈਸਟ ਵੀ ਚਾਹੀਦੀ ਆ ਵੀ ਗੱਡੀ ਨੂੰ ਛੇੜਾ ਛਾੜੀ ਨਹੀਂ ਕਰਨੀ ਹੈਗੀ ਕਿਸੇ ਵੀ ਤਰ੍ਹਾਂ ਦੀ, ਵੀ ਉਹਨੂੰ ਛੇੜਨਾ ਨਹੀਂ ਹੈਗਾ ਨਾ ਉਹਦੇ ਸ਼ੀਸ਼ੇ।
ਹਾਂ, ਸ਼ੀਸ਼ੇ ਨਹੀਂ ਤਾਂ ਠਾਂ ਕਰਨੇ, ਹੀਟ ਨਹੀਂ ਲਾਉਣੀ ਵਿੱਚ। ਉਹ ਮਗਰਲੀ ਖਾਸ ਕਰਕੇ ਹੀਟ ਜਿਹੜੀ ਸ਼ੀਸ਼ਿਆਂ ਵਾਲੀ ਆ, ਉਹ ਨਹੀਂ ਚਲਾਉਣੀ ਹੈਗੀ।
ਹਾਂ ਹਾਂ, ਕਿਉਂਕਿ ਮੌਸਮ ਦਾ ਪਤਾ ਨਹੀਂ ਹੁੰਦਾ ਕਿੱਦਾਂ ਦਾ।
ਜਿਹਦੇ ਪਿੱਛੇ ਉਹਦੇ ਪਿਛਲੇ ਬੈਕ ਸ਼ੀਸ਼ੇ ਦੇ ਵਿੱਚ ਹੀਟ ਆ ਨਾ, ਉਹ ਨਾ ਕਹਿੰਦਾ ਚਲਾਇਓ ਬਿਲਕੁਲ ਵੀ।
ਹੂੰ,
ਤੇ ਮੈਂ ਕਿਹਾ ਵਧੀਆ, ਕੱਲ ਨੂੰ ਐਤਵਾਰ ਆ, ਖੜੀ ਰਹਿਣੀ ਆ, ਕੱਲ ਨੂੰ ਫੇਰ ਫੇਰ ਫਰਕ ਪੈ ਜਾਂਦਾ ਹੁੰਦਾ, ਸੋਮਵਾਰ ਤੱਕ ਫਰਕ ਪੈ ਜਾਣਾ ਆ।
ਸਹੀ ਹੈ। ਹਾਂ, ਦੂਜੀ ਜਗ੍ਹਾ ਵਰਤ ਲਾਂਗੇ। ਹਾਂ, ਦੂਜੀ ਯੂਜ਼ ਕਰ ਲਾਂਗੇ।
ਸੋਮਵਾਰ ਵੀ ਸੋਮਵਾਰ ਵੀ ਖੜੀ ਰਹਿਣੀ ਹੈ, ਲੋੜ ਹੀ ਨਹੀਂ ਪੈਣੀ ਤੁਹਾਨੂੰ।
ਹੂੰ
ਸ਼ੀਸ਼ੇ ਨਾ ਬਾ ਭੁਲੇਖੇ ਨਾ ਹੋਣਾ ਠਾਹ ਕਰ ਲਈ ਕਿਤੇ ਵੀ ਹਾਂ ਵੀ ਮੈਂ ਥੋੜੇ ਥੱਲੇ ਕਰ ਲਵਾਂ। ਆਰਾਮ ਨਾਲ ਜਾ ਕੇ ਤਾਂ ਖੜੀ ਕਰ ਦੇਣੀ, ਉੱਥੇ ਖੜੀ ਰਹਿਣ ਦੀ। ਮੁੜ ਕੇ ਵੀ ਆਣ ਕੇ ਵੀ ਗਰਮੀ ਜ਼ਰੂਰ ਲੱਗਣੀ ਹੈ, ਏਸੀ ਲਾ ਲਈ ਤੇ ਹੀਟ ਉਹ ਨਾ ਕਰੀ ਦੂਜੇ।
ਹੂੰ ਵੀ ਕਈ ਵਾਰ ਵੈਦਰ ਕਲਾਉਡੀ ਹੁੰਦਾ, ਠੀਕ ਹੁੰਦਾ ਮੌਸਮ, ਪਰ ਇਦਾਂ ਜੋ ਧੁੱਪ 'ਚ ਗੱਡੀ ਖੜੀ ਰਹਿੰਦੀ, ਫਿਰ ਅੰਦਰ ਸਫੋਕੇਸ਼ਨ ਜੀ ਹੋ ਜਾਂਦੀ।
ਹਾਂ, ਉਹ ਬਸ ਉਹ ਉਹ ਧੁੱਪ ਧੁੱਪ ਦੇ ਨਾਲ ਹੀ ਸਹੀ ਹੋਣੀ ਆ, ਯਾਨੀ ਕਿ ਹੀਟ ਹੋ ਗਿਆ, ਧੁੱਪੇ ਖੜੀ ਰਹੂਗੀ ਵਧੀਆ।
ਤਾਕੀ ਖੋਲ ਲਵੇ ਬੰਦਾ ਮਾੜੀ ਜੀ।
ਜਿਹੜਾ ਵਿੱਚ ਮਾੜਾ ਮੋਟਾ ਪਾਣੀ ਜਿੱਦਾਂ ਹੁੰਦਾ ਨਾ ਵਿੱਚ ਬਣਿਆ, ਉਹ ਸੁੱਕ ਜਾਣਾ ਕਹਿੰਦਾ ਹੈ ਨਾ।
ਹਾਂ ਹਾਂ, ਧਵਾਉਣ ਵਾਲੀ ਵੀ ਆ ਫਿਰ ਬਾਅਦ ਚ।
ਹਾਂ,
ਹੁਣ ਪਿਛਲੇ ਦਿਨਾਂ ਦੇ ਵਿੱਚ ਅੰਦਰੋਂ ਵੀ ਸਾਫ਼ ਕਰਾਉਣ ਵਾਲੀ ਆ ਤੇ ਬਾਹਰੋਂ ਵੀ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਦੋ ਕੁ ਹਫ਼ਤੇ ਪਹਿਲਾਂ ਮੀਂਹ ਸੀਗਾ, ਮੁੜ ਕੇ ਸਾਫ਼ ਕਰੀ ਨਹੀਂ ਹੋਈ।
ਬਾਅਦ ਚ ਕਰਾਵਾਂਗੇ ਸਾਫ਼। ਹਾਂਜੀ ਭਾਜੀ, ਤੂੰ ਦੱਸ, ਤੂੰ ਐਲ ਤਾਂ ਕਰੀ ਜਾਂਦਾ, ਐਲ ਤਾਂ ਕਰੀ ਜਾਂਦਾ ਇਹ। ਹੂੰ ਮੌਸਮ ਰਿਹਾ ਹੀ ਖਰਾਬ ਆ।
ਤੁਹਾਡਾ ਵੀ ਟਾਈਮ ਨਹੀਂ ਸੀ ਤੇ ਮੈਂ ਵੀ ਫਿਰ ਲੇਟ ਸੀ, ਮੈਂ ਆਪ ਤੇ ਨਹੀਂ ਹੁਣ ਜਾ ਸਕਦੀ ਧੋਣ।
ਤੇ ਹੁਣ ਇੱਥੇ ਕਰਦੇ ਇਸ ਵਲੋਗ the and. ਅੱਜ ਸ਼ੁਰੂਆਤ ਮੈਂ ਕੀਤੀ ਸੀ,
ਮਿਲਾਂਗੇ, And ਮੈਂ ਕਰ ਰਹੀ
Bye.
ਐਂਡ ਇਹਨੇ ਕਰਤਾ ਇਹ।
ਹਾਂ। ਤੇ ਨੈਕਸਟ ਵਲੌਗ ਦੇ ਵਿੱਚ ਮਿਲਾਂਗੇ। ਵੀਡੀਓ ਦੇ ਵਿੱਚ ਕੋਈ ਵੀ ਗੱਲ ਚੰਗੀ ਲੱਗਦੀ ਹੁੰਦੀ ਹੈ, ਕਮੈਂਟ ਕਰਕੇ ਜਰੂਰ ਹੌਸਲਾ ਵਧਾਇਆ ਕਰੋ, ਭਾਵੇਂ ਛੋਟਾ ਜਿਹਾ ਹਾਰਟ ਹੀ ਭੇਜ ਦਿਆ ਕਰੋ। ਕੋਈ ਵੀ ਕੁਝ ਵੀ ਚੰਗਾ ਲੱਗਦਾ ਆ, ਕੁਝ ਵੀ ਲਿਖਣਾ ਚਾਹੁੰਦੇ ਆ ਤੁਸੀਂ, ਖੁਸ਼ੀ ਹੁੰਦੀ ਤੁਹਾਨੂੰ ਲਿਖ ਕੇ ਤੇ ਸਾਨੂੰ ਪੜ੍ਹ ਕੇ। ਚੰਗੀਆਂ ਚੀਜ਼ਾਂ, ਆਪਣੀ ਚੰਗੀ ਸੋਚ ਛੱਡ ਕੇ ਜਾਇਆ ਕਰੋ ਕਮੈਂਟਾਂ ਦੇ ਵਿੱਚ, ਕਿਉਂਕਿ ਬਹੁਤ ਲੋਕ ਜਦੋਂ ਜਿੰਨੇ ਲੋਕ ਵੀਡੀਓ ਦੇਖਦੇ ਹੋ, ਕਮੈਂਟ ਜ਼ਰੂਰ ਖੋਲਦੇ ਹੁੰਦੇ ਵੀ, ਸੌਰੀ, ਜਿੰਨੇ ਲੋਕ ਵਲੌਗ ਦੇਖਦੇ ਆ, ਉਹਨਾਂ ਨੇ ਕਮੈਂਟ ਸੈਕਸ਼ਨ ਜ਼ਰੂਰ ਖੋਲਣਾ ਹੁੰਦਾ ਕਿ ਫਲਾਣੇ ਬੰਦੇ ਨੂੰ ਕਿੰਨੇ ਕਿੱਦਾਂ ਦਾ ਕਮੈਂਟ ਕੀਤਾ ਆ।
ਹਾਂ, ਬਹੁਤ ਡਿਪੈਂਡ ਕਰਦਾ ਇਹ ਚੀਜ਼ ਤੇ,
ਸੋ ਤੁਸੀਂ ਆਪਣੀ ਸੋਚ, ਹਾਂ, ਤੁਸੀਂ ਆਪਣੀ <clears throat> ਤੁਸੀਂ ਆਪਣੀ ਸੋਚ ਛੱਡ ਕੇ ਜਾਣੀ ਹੁੰਦੀ ਕਮੈਂਟਾਂ ਦੇ ਵਿੱਚ। ਆਪਾਂ ਆਪਣੀ ਸੋਚ ਦੱਸਦੇ ਆ, ਤੁਸੀਂ ਕੀ ਸੋਚ ਹੈ, ਹਾਂ
ਜੋ ਤੁਸੀਂ ਫੀਲ ਕੀਤਾ ਦੇਖ ਕੇ, ਜੋ ਤੁਸੀਂ।
Uh,
ਹਾਂ ਤੁਸੀਂ ਉਹ ਲਿਖਣਾ ਜ਼ਰੂਰ ਜ਼ਰੂਰ ਲਿਖਿਓ।
ਹਾਂ
ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਮਿਲਦੇ ਹਾਂ ਜਲਦੀ ਕਿਸੇ ਨਵੇਂ ਵਲੌਗ ਦੇ ਨਾਲ।
ਇੱਕ ਇੱਕ ਮਿੰਟ.
ਹਾਂ ਦੱਸੋ।
ਤੇ ਇਦਾਂ ਹੀ ਪਿਆਰ ਦਿੰਦੇ ਰਹੋ।
Subscribe and video.
ਜਦੋਂ ਚਲਾਉਂਦਾ ਵਾ ਸਾਹਮਣੇ, ਉਦੋਂ ਖੁੱਲਦੀ ਨਹੀਂ ਆਹ।